ਹਰਿ ਓਮ ਸਤਿਨਾਮ ਸਾਹਿਬ ਜੀਓ। ਸਲੋਕ। ਇੱਕੋ ਕਲਮ ਦਵਾਤ ਤੇ ਇੱਕ ਸ਼ਾਹੀ, ਲਿਖਣਹਾਰ ਤਕਦੀਰ ਨਿਰੰਕਾਰ ਇੱਕੋ। ਜਿਹੜਾ ਪਾਲਦਾ ਏ ਜੀਵਾਂ ਸਾਰਿਆਂ ਨੂੰ, ਜੀਵ ਜੰਤ ਉਸ ਦਾ ਪਰਿਵਾਰ ਇੱਕੋ। ਜਰੇ ਜਰੇ ਪਰ ਚਮਕਦਾ ਨੂਰ ਜਿਸ ਦਾ, ਉਹ ਸਾਰਿਆਂ ਦਾ ਸਤਿਕਾਰ ਇੱਕੋ। ਵਸਦਾ ਵਿੱਚ ਕਵੀਸ਼ਰਾਂ ਸਾਰਿਆਂ ਦੇ, ਰਾਮ ਨਾਮ ਦਾ ਇਹ ਭੰਡਾਰ ਇੱਕੋ। ਊਚ ਨੀਚ ਪਖੰਡ ਤੂਫਾਨ ਕੂੜਾ, ਪਾਲਣਹਾਰ ਸਭ ਕੋ ਪਰਵਰਦਿਗਾਰ ਇੱਕੋ। ਗਗਨ ਮੰਡਲ ਚੰਦ ਸੂਰਜ ਤੇ ਸਭ ਤਾਰੇ, ਪਤ ਪਤ ਅੰਦਰ ਸਿਰਜਣਹਾਰ ਇੱਕੋ। ਕੁਦਰਤ ਰੱਬ ਦੀ ਬੜੀ ਅਪਾਰ ਹੁੰਦੀ, ਜਿੱਤ ਲਵੇ ਸਭ ਰਾਜਿਆਂ ਰਾਣਿਆਂ ਨੂੰ। ਕਰਕੇ ਰਾਮ ਪੈਦਾ ਮਰਵਾ ਦਿੱਤਾ, ਰਾਵਣ ਬਲੀ ਜਿਹੇ ਜਰਵਾਣਿਆਂ ਨੂੰ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।